ਹਾਂਜੀ ਭਾਜੀ, ਕੀ ਨਾਮ ਹੈ ਆਪਣਾ?
ਸੰਦੀਪ ਸਿੰਘ।
ਕਿੱਥੇ ਦੇ ਰਹਿਣ ਵਾਲੇ ਤੁਸੀਂ?
ਆਪਣੇ ਜ਼ਿਲ੍ਹਾ ਹੁਸ਼ਿਆਰਪੁਰ ਹੀ ਆ। ਗੱਲ ਇਹ ਭਾਜੀ ਇਹ ਹੋਈ ਆ, ਮੈਂ ਨਵੀਂ ਬੱਸੀ ਤੋਂ ਆ ਰਿਹਾ, ਸੈਂਚਰੀ ਨੂੰ ਜਾ ਰਿਹਾ।
ਠੀਕ ਹੈ ਜੀ।
ਇਹ ਮੁਰਿਓਂ ਗੱਡੀ ਆ ਰਹੀ ਸੀ ਬਹੁਤ ਤੇਜ਼ ਨਾਲ, ਠੀਕ ਹੈ ਜੀ।
ਕਿਹੜੀ ਗੱਡੀ ਸੀਗੀ ਇਹ?
ਟਰੈਵਲ ਆ ਭਾਜੀ, ਠੀਕ ਹੈ ਜੀ। ਤੇ ਮੈਂ ਨਾ ਉਧਰ ਇਹਨੂੰ ਨਾ ਹੋਰਨ ਦੂਰੋਂ ਰੱਖ ਕੇ ਹੋਰਨ ਵੀ ਮਾਰਿਆ, ਡਿੱਪਰ ਵੀ ਮਾਰਿਆ। ਮੈਂ ਹੌਲੀ ਹੌਲੀ ਜਾਣੀ ਕਿ ਸਾਈਡ ਨੂੰ ਦੱਬਦਾ ਹੀ ਆਇਆ। ਇਹ ਆਣ ਕੇ ਨਾ ਜਿੱਦਾਂ ਵੱਜੀ ਗੱਡੀ ਆਣ ਕੇ ਤੇ ਬਾਅਦ ਚ ਜਾਣੀ ਕਿ 10 ਹਾਂਜੀ, ਐਕਸੀਡੈਂਟ।
ਇਹ ਐਕਸੀਡੈਂਟ ਹੋ ਗਿਆ? ਇਹ ਓਵਰਟੇਕ ਕਰ ਰਹੇ ਸੀ?
ਇਹ ਓਵਰਟੇਕ ਕਰ ਰਿਹਾ ਜੀ, ਇਹ ਰੋਂਗ ਸਾਈਡ ਆ ਗਿਆ ਜੀ, ਜਾਣੀ ਕਿ ਕਾਫੀ ਰੋਂਗ ਸਾਈਡ ਆ ਗਿਆ।
ਠੀਕ ਹੈ ਜੀ। ਕੀ ਹਾਲਾਤ ਕੀ ਆ ਉਹਨਾਂ ਦੇ ਇਸ ਵੇਲੇ?
ਇਹਨਾਂ ਦੇ ਦੋ ਬੰਦੇ ਬੋਲੇ ਜਾਣੀ ਕਿ ਚਾਹ ਚੱਕ ਮੈਂ ਵਿੱਚੋਂ ਜਾਣੀ ਕਿ ਕੱਢੇ ਆ ਜੀ, ਕੱਢ ਕੇ ਜਾਣੀ ਕਿ ਉਹਨਾਂ ਨੂੰ ਐਂਬੂਲੈਂਸ 'ਚ ਵੀ ਪਾਏ ਪਏ ਆ।
ਚੱਕ ਕੇ ਪਾਏ ਜੀ ਇਹਨਾਂ ਨੇ।
ਮੇਰੇ ਵੀ ਇੱਥੋਂ ਤੱਕ ਖੂਨ ਨਾਲ ਕੱਪੜੇ ਭਿੱਜੇ ਪਏ ਆ।
ਠੀਕ ਹੈ ਜੀ। ਤੇ ਹੁਣ ਹਸਪੀਟਲ ਦੇ ਵਿੱਚ ਆ ਉਹ?
ਹਾਂਜੀ, ਉਹ।
ਠੀਕ ਹੈ ਜੀ। ਕੀ ਨਾਮ ਹੈ ਆਪਣਾ?
ਮੇਰਾ ਨਾਂ ਰਿੱਕੀ ਆ ਭਾਜੀ।
ਅੱਛਾ, ਕਿੱਦਾਂ ਇਹ ਹਾਦਸਾ ਕਿੱਦਾਂ ਹੋਇਆ ਇਹ?
ਇਹ ਭਾਜੀ ਓਵਰਟੇਕ ਕੀਤਾ ਟੈਂਪੂ ਡਰਾਈਵਰ। ਇਹ ਬੰਦਾ ਇੱਧਰੋਂ ਟਰੈਕਟਰ ਵਾਲਾ ਆ ਰਿਹਾ ਸੀਗਾ ਆਪਣੀ ਸਾਈਡ, ਓਵਰਟੇਕ ਕਰਦੇ ਨੇ ਵਿੱਚ ਮਾਰਿਆ ਡਰਾਈਵਰ ਨੇ।
ਠੀਕ ਹੈ ਜੀ।
ਹਾਂਜੀ, ਮੌਕੇ ਆਪਾਂ ਬੰਦੇ ਕੱਢੇ ਆ, ਹਸਪੀਟਲ ਪਹੁੰਚਾਏ ਆ। ਇਹਦੀ ਡਰਾਈਵਰ ਦੀ ਗਲਤੀ ਆ। ਹਾਂਜੀ,
ਕੀ ਹੁਣ ਹਸਪੀਟਲ ਦੇ ਵਿੱਚ ਤੁਸੀਂ ਗਏ ਆ, ਉੱਥੇ ਹਾਲਾਤ ਆ ਉਹਨਾਂ ਦੇ?
ਉਹ ਹਸਪੀਟਲ ਦੇ ਟੀਕੇ ਟੂਕੇ ਲਾਏ ਉਹਨਾਂ ਦੇ, ਕਹਿੰਦੇ ਕਲੋਟ ਜੰਮ ਗਏ, ਦੋ ਜਣਿਆਂ ਦੀ ਡੈਥ ਹੋ ਗਈ ਮੌਕੇ ਤੇ ਉੱਥੇ। ਇੱਥੇ ਠੀਕ ਸੀ ਜਦੋਂ ਕੱਢੇ, ਉਹ ਘੁੱਟਣ ਦੇ ਕਾਰਨ ਉਹਨਾਂ ਦੀ ਡੈਥ ਹੋ ਗਈ ਜੀ।
ਤੇ ਕੁਛ ਉਹ ਆ ਰਹੇ ਸੀ ਇਹ?
ਇਹ ਜੰਮੂ ਤੋਂ ਆ ਰਹੇ ਸੀ ਜੀ।
ਅੱਛਾ ਜੀ।
ਹਾਂਜੀ, ਵੈਸ਼ਨੋ ਦੇਵੀ ਤੋਂ ਆ ਰਹੇ ਸੀ।
ਇਹ ਹੈ ਕੌਣ ਸੀ, ਕੁਛ ਪਤਾ ਲੱਗਾ ਹੈ?
ਹਾਂਜੀ, ਜਾਗਰਣ ਕਰਕੇ ਆ ਰਹੇ ਸੀ ਜੀ।
ਹੈ ਕੌਣ ਸੀ?
ਇਹ ਜੀ ਇਹ ਪਾਰਟੀ ਆ ਕੋਈ ਗਾਉਣ ਵਜਾਉਣ ਵਾਲੀ, ਉੱਥੋਂ ਆ ਰਹੇ ਸੀ ਜੀ, ਚੰਡੀਗੜ੍ਹ ਦੇ ਆ ਸਾਰੇ ਇਹ।
ਠੀਕ ਹੈ ਜੀ।
ਹਾਂਜੀ, ਗਰੁੱਪ ਇਹਨਾਂ ਦਾ ਰਾਤ ਦਾ ਜਗਰਾਤਾ ਕਰਕੇ ਆ ਰਹੇ ਸੀਗੇ। ਹਾਂਜੀ, ਕੱਲ ਇਹ ਸਵੇਰੇ 3 ਵਜੇ ਕਹਿੰਦੇ ਆਪਾਂ ਤੁਰੇ ਸੀਗੇ ਤੇ ਰਾਤ ਆਪਾਂ 12 ਵਜੇ ਇੱਧਰ ਨੂੰ ਵਾਪਸੀ ਕੀਤੀ ਆ।